ਦੂਰੋ ਪਿਆਰੀ ਸਾਧ ਸੰਗਤ ਜੀ ਆਓ ਦਸ਼ਮੇਸ਼ ਪਿਤਾ ਜੀ ਦੀ ਵਕਸ਼ੀ ਹੋਈ ਫਤੇ ਦੀ ਸਾਂਝ ਕਰੀਏ ਗੱਜ ਵੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਧ ਸੰਗਤ ਜੀ ਅੱਜ ਅਸੀਂ ਤੁਹਾਡੇ ਨਾਲ ਇੱਕ ਸੱਚੀ ਘਟਨਾ ਸਾਂਝੀ ਕਰਨ ਲੱਗੇ ਹਾਂ ਸਾਧ ਸੰਗਤ ਜੀ ਜੋ ਕਿ ਹੰਸਾੜੀ ਸਾਹਿਬ ਦੀ ਸੱਚੀ ਘਟਨਾ ਹੈ ਸਾਥ ਸੰਗਤ ਜੀ ਤੁਸੀਂ ਜਾਣਦੇ ਹੋ ਕਿ ਸੰਤ ਮਹਾਪੁਰਸ਼ਾ ਜੀ ਨੇ ਪੂਰਨ ਬ੍ਰਹਮ ਗਿਆਨੀ ਸੰਤ ਬਾਬਾ ਅਜੀਤ ਸਿੰਘ ਜੀ ਨੇ ਕਿੰਨੀ ਸੰਗਤ ਦਾ ਉਧਾਰ ਕੀਤਾ ਹੈ ਸਾਥ ਸੰਗਤ ਜੀ ਕਿੰਨੀ ਸੰਗਤ ਦਾ ਭਲਾ ਕੀਤਾ ਹੈ ਸਾਥ ਸੰਗਤ ਜੀ ਜੋ ਵੀ ਸ਼ਰਧਾ ਨਾਲ ਭਾਵਨਾ ਨਾਲ ਹੰਸਾਲੀ ਸਾਹਿਬ ਗਿਆ ਜਿਨ੍ਹਾਂ ਨੇ ਵੀ ਉਹਨਾਂ ਦਾ ਬਚਨ ਕਮਾ ਲਿਆ ਸਾਥ ਸੰਗਤ ਜੀ ਔਰ ਜ਼ਿੰਦਗੀ ਦੇ ਵਿੱਚ ਤਰ ਗਿਆ ਸਾਧ ਸੰਗਤ ਜੀ ਇੱਕਟਨਾ ਇੱਕ ਬੱਚੀ ਦੀ ਹੈ ਸਾਧ ਸੰਗਤ ਜੀ ਜਿਸ ਨੇ ਹੰਸਾੜੀ ਵਾਲੇ ਮਹਾਪੁਰਸ਼ਾਂ ਜੀ ਦੇ ਵਚਨਾਂ ਨੂੰ ਮੰਨਿਆ ਤੇ ਆਪਣੀ ਜ਼ਿੰਦਗੀ ਦੇ ਵਿੱਚ ਪੁੱਠੇ ਲੇਖ ਵੀ ਸਿੱਧੇ ਹੋ ਗਏ ਸਾਧ ਸੰਗਤ ਜੀ ਸੰਤ ਪਪਾ ਅਜੀਤ ਸਿੰਘ ਜੀ ਦੀਆਂ ਰੋਜ਼ ਨਮੀਆਂ ਨਮੀਆਂ ਵੀਡੀਓਜ਼ ਨੂੰ ਵੇਖਣ ਦੇ ਲਈ ਚੈਨਲ ਨੂੰ ਲਾਈਕ ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ ਤਾਂ ਜੋ ਆਪ ਜੀ ਨੂੰ ਰੋਜ਼ ਨਮੀਆਂ ਵੀਡੀਓਜ਼ ਨੂੰ ਵੇਖ ਸਕੋ ਸਾ ਸੰਗਤ ਜੀ ਤੇ ਵੀਡੀਓ ਵਧੀਆ ਲੱਗੀ ਹੋਵੇ ਤੇ ਕਮੈਂਟ ਬਾਕਸ ਵਿੱਚ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਬੜੇ ਲਿਖ ਕੇ ਹਾਜ਼ਰੀ ਲਗਵਾਉਣਾ ਜੀ ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਵੇ ਸਾ ਸੰਗਤ ਜੀ ਆਓ ਹੁਣ ਆਪਾਂ ਕਥਾ ਦੀ ਸਾਤ ਪਾਉਂਦੇ ਆ ਸਾਧ ਸੰਗਤ ਜੀ ਆਪ ਜੀ ਜਾਣਦੇ ਹੀ ਹੋ ਕਿ ਪੂਰਨ ਬ੍ਰਹਮ ਗਿਆਨੀ ਸੰਤ ਪਾਪਾ ਅਜੀਤ ਸਿੰਘ ਜੀ ਨੇ ਕਿੰਨੇ ਹੀ ਦੁਨੀਆ ਦਾ ਸੁਧਾਰ ਕੀਤਾ ਹੈ ਸਾਧ ਸੰਗਤ ਜੀ ਕਿੰਨਾ ਹੀ ਸੰਗਤਾਂ ਦਾ ਭਲਾ ਕੀਤਾ ਹੈ ਸਾਧ ਸੰਗਤ ਜੀ ਜੋ ਵੀ ਸ਼ਰਧਾ ਭਾਵਨਾ ਦੇ ਨਾਲ ਹੰਸਾਲੀ ਸਾਹਿਬ ਗਿਆ ਸਾਧ ਸੰਗਤ ਜੀ ਜਿਹਨਾਂ ਨੇ ਸੰਤ ਮਹਾਂਪੁਰਸ਼ਾਂ ਜੀ ਦੇ ਵਚਨ ਕਮਾਏ ਸਾਧ ਸੰਗਤ ਜੀ ਜਿਨਾਂ ਨੇ ਵਚਨ ਕਮਾ ਲਿਆ ਸਾਧ ਸੰਗਤ ਜੀ ਉਹ ਜ਼ਿੰਦਗੀ ਵਿੱਚ ਤਰ ਗਿਆ ਸਾਧ ਸੰਗਤ ਜੀ ਉਹਨਾਂ ਨੇ ਆਪਣੇ ਕਾਰਜ ਚ ਰਾਸ ਕਰ ਲਿਆ ਸਾਧ ਸੰਗਤ ਜੀ ਬ੍ਰਹਮ ਗਿਆਨੀ ਸੰਤ ਬਾਬਾ ਅਜੀਤ ਸਿੰਘ ਮਹਾਰਾਜ ਜੀ ਵੀ ਇੱਕ ਪੂਰਨ ਪਰਮਾਤਮਾ ਦਾ ਰੂਪ ਹੀ ਹਨ ਸਾਧ ਸੰਗਤ ਜੀ ਜਿਸ ਨੂੰ ਸਾਰੇ ਬ੍ਰਹਿਮੰਡ ਦੀ ਜਾਣਕਾਰੀ ਨਹੀਂ ਹੁੰਦੀ ਹੈ ਸਾਰੇ ਸੰਸਾਰ ਦੀ ਜਾਣਕਾਰੀ ਹੁੰਦੀ ਹੈ ਸਾਧ ਸੰਗਤ ਜੀ ਕਿਉਂਕਿ ਉਹ ਸਾਰਾ ਕੁਝ ਜਾਣੀ ਜਾਣਨੀ ਕਿ ਅਗਲੇ ਪਲ ਕੀ ਹੋਣਾ ਹੈ 10 ਸਾਲ ਬਾਅਦ ਕੀ ਹੋਣਾ ਹੈ ਸਾਧ ਸੰਗਤ ਜੀ ਉਹ ਤਾਂ ਬੰਦੇ ਦੀ ਤੌਰ ਹੀ ਪਛਾਣ ਜਾਂਦੇ ਨੇ ਕਿ ਇਸ ਦਾ ਅਗਲੇ ਪਲ ਵਿੱਚ ਇਸਦੇ ਨਾਲ ਕੀ ਹੋਣਾ ਹੈ ਸਾਧ ਸੰਗਤ ਜੀ ਉਹ ਤਾਂ ਮਿੰਟਾਂ ਸੈਕਿੰਟਾਂ ਦੇ ਵਿੱਚ ਬਹੁਤ ਈ ਜ਼ਿੰਦਗੀ ਬਦਲ ਦਿੰਦੇ ਸਤਿ ਮਹਾਂਪੁਰਸ਼ਾਂ ਜੀ ਨੇ ਸਾਤ ਸੰਗਤ ਜੀ ਉਹ ਚਾਹੇ ਪਲ ਵਿੱਚ ਚਾਹੇ ਮਿੰਟ ਵਿੱਚ ਕੁਝ ਵੀ ਕਰ ਸਕਦੇ ਨੇ ਸਾਤ ਸੰਗਤ ਜੀ ਉਹ ਹੱਥਾਂ ਦੀਆਂ ਲਕੀਰਾਂ ਪੁੱਠੀਆਂ ਤੋਂ ਵੀ ਸਿੱਧੀਆਂ ਕਰ ਸਕਦੇ ਨੇ ਸਾਤ ਸੰਗਤ ਜੀ ਤੁਸੀਂ ਇੱਕ ਵਾਰ ਮਹਾਂਪੁਰਸ਼ਾਂ ਜੀ ਤੇ ਭਰੋਸਾ ਕਰਕੇ ਤੇ ਦੇਖੋ ਤੁਹਾਡੀ ਜ਼ਿੰਦਗੀ ਦੇ ਵਿੱਚ ਸੁਧਾਰ ਹੋ ਜਾਵੇਗਾ ਤੁਹਾਡੀ ਜ਼ਿੰਦਗੀ ਦੇ ਵਿੱਚ ਸੁੱਖ ਆ ਜਾਣਗੇ ਸਾ ਸੰਗਤ ਜੀ ਇਕਟਨਾ ਇੱਕ ਬੱਚੀ ਦੀ ਸਾ ਸੰਗਤ ਜੀ ਇਸੇ ਤਰ੍ਹਾਂ ਹੀ ਪਾਈ ਗੁਰਬਾਣੀ ਦਾ ਫੁਰਮਾਨ ਹੈ ਬ੍ਰਹਮ ਗਿਆਨੀ ਸਭ શ્રેષ્ઠ ਕਾ ਕਰਤਾ ਬ੍ਰਹਮ ਗਿਆਨੀ ਸਦ ਜੀਵੇ ਨਹੀਂ ਮਰਤਾ ਸਾ ਸੰਗਤ ਜੀ ਚਾਹੇ ਸੰਤ ਮਹਾਂਪੁਰਸ਼ ਜੀ ਅੱਜ ਦੇ ਟਾਈਮ ਵਿੱਚ ਸੱਚਖੰਡ ਚਲੇ ਗਏ ਨੇ ਸਾ ਸੰਗਤ ਜੀ ਪਰ ਜੋ ਵਿਸ਼ਰਦਾ ਭਾਵਨਾ ਦੇ ਨਾਲ ਹੰਸਾਲੀ ਸਾਹਿਬ ਜਾਂਦਾ ਹੈ ਬਾਬਾ ਜੀ ਨੂੰ ਸ਼ਰਦਾ ਭਾਵਨਾ ਦੇ ਨਾਲ ਬਾਬਾ ਜੀ ਤੋਂ ਉਹਨਾਂ ਦੀ ਗੱਦੀ ਤੇ ਮੌਜੂਦ ਸੰਤ ਬਾਬਾ ਪਰਮਜੀ ਸਿੰਘ ਜੀ ਤੋਂ ਵਚਨ ਲੰਨਦਾ ਹੈ ਸਾਧ ਸੰਗਤ ਜੀ ਸਤਮਾ ਪੁਰਸ਼ ਜੀ ਅੱਜ ਵੀ ਉਹਨਾਂ ਦੇ ਕਾਰਜ ਹਰਾਸ ਕਰਦੇ ਹਨ ਸਾਧ ਸੰਗਤ ਜੀ ਇਹ ਇੱਕ ਕਥਾ ਬੱਚੀ ਦੀ ਹੈ ਸਾਧ ਸੰਗਤ ਜੀ ਇੱਕ ਭੈਣ ਸੀ ਸਾਧ ਸੰਗਤ ਜੀ ਉਸ ਸੰਤ ਮਹਾਂਪੁਰਸ਼ਾਂ ਜੀ ਦੇ ਕੋਲ ਆਈ ਸਾਧ ਸੰਗਤ ਜੀ ਉਹ ਬਹੁਤ ਦੁਖੀ ਸੀ ਸਾਧ ਸੰਗਤ ਜੀ ਕਿਉਂਕਿ ਉਸ ਦੇ ਸਹੁਰੇ ਪਰਿਵਾਰ ਵੱਲੋਂ ਉਸ ਨੂੰ ਛੱਡ ਦਿੱਤਾ ਗਿਆ ਸੀ ਸਾਧ ਸੰਗਤ ਜੀ ਉਸ ਦਾ ਵਿਆਹ ਤੇ ਹੋਇਆ ਸੀ ਪਰ ਉਸ ਦਾ ਛੱਡ ਚੜਾ ਹੋ ਗਿਆ ਸੀ ਸਾਧ ਸੰਗਤ ਜੀ ਬਾਕੀ ਆਪਾਂ ਸਾਰੇ ਜਾਣਦੇ ਹੀ ਹਾਂ ਕਿ ਇਸ ਸੰਸਾਰ ਦੀ ਫਿਤਰਤ ਕੀ ਹੈ ਸਾਧ ਸੰਗਤ ਜੀ ਜਦੋਂ ਤੱਕ ਅਸੀਂ ਕਿਸੇ ਦੇ ਕੰਮ ਆਉਂਦੇ ਹਾਂ ਉਦੋਂ ਤੱਕ ਅਸੀਂ ਚੰਗੇ ਹਾਂ ਸਾਧ ਸੰਗਤ ਜੀ ਜਦੋਂ ਅਸੀਂ ਕਿਸੇ ਕੰਮ ਲਈ ਨਾ ਨੁੱਕਰ ਕਰ ਦਿੰਦੇ ਹਾਂ ਤਾਂ ਅਸੀਂ ਮਾੜੇ ਬਣ ਜਾਂਦੇ ਹਾਂ ਸਾਧ ਸੰਗਤ ਜੀ ਇਸ ਸੰਸਾਰ ਬਹੁਤ ਰੰਗ ਬੁਰੰਗਾ ਹੈ ਸਾਧ ਸੰਗਤ ਜੀ ਜਦੋਂ ਉਹ ਭੈਣ ਬਾਬਾ ਜੀ ਕੋਲ ਸੰਤ ਮਹਾਪੁਰਸ਼ਾਂ ਜੀ ਕੋਲ ਆਈ ਉਹ ਬਹੁਤ ਜ਼ਿਆਦਾ ਵੈਰਾਗ ਕਰਨ ਲੱਗੀ ਸਾਸ ਸੰਗਤ ਜੀ ਉਸ ਦੇ ਪਰਿਵਾਰ ਨੇ ਦੱਸਿਆ ਕਿ ਸੰਤ ਮਾਪੂਸ਼ਾ ਜੀ ਕਿ ਬਾਬਾ ਜੀ ਇਹ ਵੇਟੀ ਸਾਡੀ ਹੈ ਇਹ ਬਹੁਤ ਦੁਖੀ ਹੈ ਇਸ ਦਾ ਵਿਆਹ ਹੋਇਆ ਸੀ ਇਸ ਦਾ ਛੱਡ ਛੜਾ ਹੋ ਗਿਆ ਹੈ ਸਾਸ ਸੰਗਤ ਜੀ ਤਾਂ ਬਾਬਾ ਜੀ ਕਹਿੰਦੇ ਭਾਈ ਭਾਈ ਦੁਖੀ ਕਿਉਂ ਹੋਣਾ ਵਾ ਦੁਖੀ ਹੋਣ ਵਾਲੀ ਕਿਹੜੀ ਗੱਲ ਹੈ ਬਾਬਾ ਜੀ ਕਹਿੰਦੇ ਪਾਈ ਨਾਨਕ ਦੁਖੀਆ ਸਭ ਸੰਸਾਰ ਸਾ ਸੰਗਤ ਜੀ ਬਾਬਾ ਜੀ ਕਹਿੰਦੇ ਪਾਈ ਸਾਰੇ ਹੀ ਰੋਗਾਂ ਦੀ ਇੱਕੋ ਦਵਾਈ ਹੈ ਪਾਈ ਉਹ ਹੈ ਬਾਣੀ ਸਾ ਸੰਗਤ ਜੀ ਬਾਬਾ ਜੀ ਨੇ ਦੱਸਿਆ ਉਸ ਨੂੰ ਪਾਈ ਤੂੰ ਇਸ ਤਰ੍ਹਾਂ ਕਰ ਜਦੋਂ ਵੀ ਤੈਨੂੰ ਟਾਈਮ ਮਿਲੇ ਤੂੰ ਸੇਵਾ ਕਰਿਆ ਕਰ ਸੇਵਾ ਕਰਦੇ ਹੋਏ ਸਿਮਰਨ ਕਰਿਆ ਕਰ ਸਾਧ ਸੰਗਤ ਜੀ ਬਾਬਾ ਜੀ ਨੇ ਕਿਹਾ ਉਸ ਨੂੰ ਕਿ ਪੰਜ ਬਾਣੀਆਂ ਦਾ ਪਾਈ ਜਾਪ ਪੱਕਾ ਕਰ ਲੈ ਤੇ ਸੁਖਮਨੀ ਸਾਹਿਬ ਦਾ ਜਾਪ ਪੱਕਾ ਕਰ ਲੈ ਤੂੰ ਹਰ ਰੋਜ਼ ਕਰਨਾ ਪਰਮਾਤਮਾ ਭਲੀ ਕਰੇਗਾ ਸਾਧ ਸੰਗਤ ਜੀ ਉਸ ਬੱਚੀ ਨੇ ਬਾਬਾ ਜੀ ਦੇ ਸਤਿ ਵਚਨ ਕਹਿ ਕੇ ਮੰਨ ਲਏ ਸਾਧ ਸੰਗਤ ਜੀ ਇਸੇ ਤਰ੍ਹਾਂ ਹੀ ਪਾਈ ਸਮਾਬਿਤ ਦਾ ਗਿਆ ਸਾਧ ਸੰਗਤ ਜੀ ਬਾਬਾ ਜੀ ਨੇ ਉਸ ਨੂੰ ਦੱਸਿਆ ਕਿ ਪਾਈ ਤੂੰ ਆਪਣੇ ਨੇੜੇ ਦੇ ਗੁਰਦੁਆਰਾ ਸਾਹਿਬ ਵਿੱਚ ਜਾ ਕੇ ਸੇਵਾ ਕਰਿਆ ਕਰ ਨਾਲ ਸਿਮਰਨ ਕਰਿਆ ਕਰ ਸਾਧ ਸੰਗਤ ਜੀ ਪਰ ਉਹ ਬੱਚੀ ਹਰ ਰੋਜ਼ ਸ਼ਰਧਾ ਭਾਵਨਾ ਨਾਲ ਸਾਧ ਸੰਗਤ ਜੀ ਹੰਸਾਲੀ ਸਾਹਿਬ ਆਉਣ ਲੱਗ ਪਈ ਸਾਧ ਸੰਗਤ ਜੀ ਸਭ ਤੋਂ ਪਹਿਲਾਂ ਉਸ ਨੇ ਆ ਕੇ ਵੈਗੁਰਜੀ ਦਾ ਜਾਪ ਕਰਨਾ ਪੰਜ ਬਾਣੀਆਂ ਦਾ ਜਾਪ ਕਰਨਾ ਸ਼ਰਧਾ ਭਾਵਨਾ ਦੇ ਨਾਲ ਸੁਖਨੀ ਸਾਹਿਬ ਜੀ ਦਾ ਪਾਠ ਕਰਨਾ ਸਾਧ ਸੰਗਤ ਜੀ ਫਿਰ ਉਸਨੇ ਹੰਸਾਲੀ ਸਾਹਿਬ ਝਾੜੂ ਦੀ ਸੇਵਾ ਕਰਨੀ ਤੇ ਨਾਲ ਸਿਮਰਨ ਕਰਨਾ ਸਾਧ ਸੰਗਤ ਜੀ ਇਸੇ ਤਰ੍ਹਾਂ ਹੀ ਪਾਈ ਉਹ ਰੋਜ਼ ਆਉਂਦੀ ਰਹੀ ਸੇਵਾ ਕਰਦੀ ਰਹੀ ਇਦਾਂ ਹੀ ਪਾਈ ਕਿਉਂਕਿ ਉਹ ਇੱਕ ਨੇੜੇ ਦੇ ਪਿੰਡ ਦੀ ਹੀ ਰਹਿਣ ਵਾਲੀ ਸੀ ਸਾਧ ਸੰਗਤ ਜੀ ਬਾਬਾ ਜੀ ਨੇ ਤਾਂ ਉਸ ਨੂੰ ਕਿਹਾ ਸੀ ਭਾਈ ਤੂੰ ਨੇੜੇ ਦੇ ਗੁਰਦੁਆਰਾ ਸਾਹਿਬ ਸੇਵਾ ਕਰ ਲਿਆ ਕਰ ਪ੍ਰਸਾਦ ਸੰਗਤ ਜੀ ਉਹ ਹੰਸਾਲੀ ਸਾਹਿਬੀ ਆ ਕੇ ਸੇਵਾ ਕਰਦੀ ਸੀ ਸਾਧ ਸੰਗਤ ਜੀ ਉਹ ਬੜੀ ਸ਼ਰਧਾ ਭਾਵਨਾ ਦੇ ਨਾਲ ਸੇਵਾ ਕਰਨੀ ਸਿਮਰਨ ਕਰਨਾ ਸਾਧ ਸੰਗਤ ਜੀ ਬਾਬਾ ਜੀ ਕਹਿੰਦੇ ਭਾਈ ਪੂਰਨ ਬ੍ਰਹਮ ਗਿਆਨੀ ਸਤ ਬਾਬਾ ਅਜੀਤ ਸਿੰਘ ਜੀ ਭਾਈ ਜਿਹੜੇ ਤੇਰੇ ਮਾੜੇ ਭਾਗ ਨੇ ਨਾ ਤੇਰੇ ਬਦਲ ਜਾਣਗੇ ਸਾਧ ਸੰਗਤ ਜੀ ਸਮਾਂ ਬੀਤਦਾ ਗਿਆ ਭਾਈ ਪਰ ਉਸ ਪੈਣ ਨੇ ਸਿਮਰਨ ਬਾਣੀ ਪੜ੍ਹਨੀ ਨਹੀਂ ਛੱਡੀ ਸਾਧ ਸੰਗਤ ਜੀ ਇਸੇ ਤਰ੍ਹਾਂ ਹੀ ਭਾਈ 7-8 ਮਹੀਨੇ ਬੀਤ ਗਏ ਸਾਧ ਸੰਗਤ ਜੀ ਮਹਾਪੁਰਸ਼ਾਂ ਜੀ ਕੋਲ ਭਾਈ ਉਹ ਹਰ ਰੋਜ਼ ਸੇਵਾ ਕਰਦੀ ਸਿਮਰਨ ਕਰਦੀ ਵਾਹਿਗੁਰੂ ਜੀ ਨੂੰ ਬਾਬਾ ਜੀ ਨੂੰ ਨਮਸਕਾਰ ਕਰਦੀ ਕਿਉਂਕਿ ਮਹਾਪੂਰਜ ਤੇ ਪਾਈ ਸਭ ਕੁਝ ਜਾਣੀ ਜਾਣਦੇ ਹਨ ਉਹਨਾਂ ਨੂੰ ਤਾਂ ਸਭ ਕੁਝ ਦਾ ਪਤਾ ਹੈ ਉਹਨਾਂ ਨੂੰ ਤਾਂ ਸਭ ਪਤਾ ਹੈ ਕਿ ਇਸ ਦਾ ਅੱਗੇ ਜਾ ਕੇ ਕੀ ਹੋਣਾ ਹੈ ਕੀ ਨਹੀਂ ਹੋਣਾ ਹੈ ਸਾਧ ਸੰਗਤ ਜੀ ਉਹ ਤੇ ਹੰਸਾਲੀ ਸਾਹਿਬ ਨਾਲ ਇੱਕ ਬਾਬਾ ਜੀ ਕੋਲ ਇੱਕ ਬੀਬੀ ਆਉਂਦੀ ਹੁੰਦੀ ਸੀ ਪਾਈ ਉਹ ਵੀ ਉੱਥੇ ਸੇਵਾ ਕਰਦੇ ਹੁੰਦੇ ਸੀ ਇਦਾਂ ਹੀ ਪਾਈ ਉਹਨੇ ਵੀ ਸੇਵਾ ਕਰਨੀ ਜਿਹੜੀ ਆ ਬੱਚੀ ਸੀ ਇਹਨੇ ਵੀ ਸੇਵਾ ਕਰਨੀ ਸਾਥ ਸੰਗਤ ਜੀ ਐਵੇਂ ਹੀ ਸੇਵਾ ਕਰਦੇ ਕਰਦੇ ਉਹਨਾਂ ਦੇ ਵਿੱਚ ਪਿਆਰ ਪੈ ਗਿਆ ਪ੍ਰੇਮ ਪੈ ਗਿਆ ਸਾਥ ਸੰਗਤ ਜੀ ਇੱਕ ਦਿਨ ਉਹ ਇਕੱਠੀਆਂ ਹੀ ਬੈਠੀਆਂ ਉਹ ਕਹਿੰਦੀ ਪਾਈ ਦੱਸਣ ਲੱਗ ਪਈ ਕਿ ਉਹਨੂੰ ਹੱਥ ਦੇਖਣ ਦਾ ਗਿਆਨ ਸੀ ਜੋ ਬੀਬੀ ਬਾਬਾ ਜੀ ਕੋਲ ਆਉਂਦੀ ਹੁੰਦੇ ਸੀ ਤਾਂ ਉਹਨੇ ਕਿਹਾ ਬੱਚੀ ਨੇ ਕਿ ਆਂਟੀ ਮੇਰਾ ਵੀ ਹੱਥ ਦੇਖ ਦੋ ਸਾਧ ਸੰਗਤ ਜੀ ਜਦ ਉਸ ਬੀਬੀ ਨੇ ਉਸ ਦਾ ਹੱਥ ਦੇਖਿਆ ਤਾਂ ਕਹਿੰਦੀ ਆ ਕੀ ਤੇਰੀ ਆ ਵੀ ਲਕੀਰ ਮਾਰੀ ਤੇਰੀ ਉਹ ਵੀ ਲਕੀਰ ਮਾਰੀ ਤੇਰੀ ਤਾਂ ਕਿਸਮਤ ਹੀ ਮਾੜੀ ਹੈ ਤੂੰ ਕਿਦਾਂ ਦੇ ਲੇਖ ਲਿਖਾ ਕੇ ਆਈ ਹੈ ਸਾਧ ਸੰਗਤ ਜੀ ਉਹ ਕੁਛ ਨਾ ਬੋਲੀ ਉੱਚ ਪਚਾਪ ਇਸੇ ਤਰ੍ਹਾਂ ਹੀ ਪਾਈ ਉਸੇ ਗੱਲਾਂ ਨੂੰ ਸੁਣਦੀ ਰਹੀ ਸਾਧ ਸੰਗਤ ਜੀ ਤੁਹਾਨੂੰ ਜਾਨਦੇ ਹੀ ਹੋ ਸੰਸਾਰ ਵਿੱਚ ਪਾਈ ਜਦੋਂ ਬੰਦਾ ਦੁਖੀ ਹੁੰਦਾ ਹੈ ਸਾਧ ਸੰਗਤ ਜੀ ਕਦੇ ਕਿਤੇ ਜਾਂਦਾ ਹੈ ਕਦੇ ਕਿਤੇ ਜਾਂਦਾ ਹੈ ਕਿ ਉਸ ਦੀ ਜ਼ਿੰਦਗੀ ਸਵਰ ਜਾਵੇ ਸਾਧ ਸੰਗਤ ਜੀ ਪਰ ਜਿਹੜਾ ਇੱਕ ਸੱਚਾ ਸਿੱਖ ਹੁੰਦਾ ਹੈ ਨਾ ਭਾਈ ਸਾਤ ਸੰਗਤ ਜੀ ਉਹ ਗੁਰੂ ਗ੍ਰੰਥ ਸਾਹਿਬ ਜੀ ਤੋਂ ਬਿਨਾ ਮਰਨੀ ਮਰ ਜਾਵੇਗਾ ਆਪਣੇ ਗੁਰੂ ਦੀ ਸਿੱਖਿਆ ਤੇ ਆਪਣੇ ਗੁਰੂ ਤੋਂ ਦੂਰ ਨਹੀਂ ਜਾਵੇਗਾ ਸਾਤ ਸੰਗਤ ਜੀ ਇਸੇ ਤਰ੍ਹਾਂ ਹੀ ਭਾਈ ਮਹਾਰਾਜ ਨੇ ਬਾਣੀ ਵਿੱਚ ਕਿਹਾ ਹੈ ਭਾਈ ਤੂੰ ਬੇਅੰਤ ਕੋਈ ਬਿਰਲਾ ਜਾਣ ਸਾਤ ਸੰਗਤ ਜੀ ਮਹਾਰਾਜ ਤੂੰ ਇੰਨਾ ਬੇਅੰਤ ਹੈ ਨਾ ਕੋਈ ਬਿਰਲਾ ਹੀ ਜਾਣ ਸਕਦਾ ਹੈ ਸਾਤ ਸੰਗਤ ਜੀ ਤੈਨੂੰ ਕੋਈ ਵੀ ਨਹੀਂ ਜਾਣ ਸਕਦਾ ਜੋ ਬਾਣੀ ਨਹੀਂ ਪੜਦਾ ਉਹ ਨਹੀਂ ਜਾਣ ਸਕਦਾ ਕਿ ਤੂੰ ਇੰਨਾ ਸਮਰੱਤ ਹੈ ਸਾਧ ਸੰਗਤ ਜੀ ਕੁਝ ਵੀ ਕਰ ਸਕਦਾ ਹੈ ਸਾਧ ਸੰਗਤ ਜੀ ਆਪਾਂ ਜਾਣਦੇ ਹਾਂ ਜਦੋਂ ਆਪਾਂ ਨੂੰ ਕੋਈ ਗੱਲ ਕਹਿ ਦਿੰਦਾ ਹੈ ਤਾਂ ਆਪਾਂ ਨੂੰ ਬਹੁਤ ਚੁਗਦੀ ਰਹਿੰਦੀ ਹੈ ਸਾਧ ਸੰਗਤ ਜੀ ਕਿਸੇ ਵੇਲੇ ਤਾਂ ਆਪਣੇ ਦਿਲ ਤੇ ਵੀ ਲੱਗ ਜਾਂਦੀ ਹੈ ਕਿ ਇਹ ਨਹੀਂ ਪਤਾ ਨਹੀਂ ਮੈਨੂੰ ਕੀ ਕਹਿ ਦਿੱਤਾ ਹੁਣ ਪਤਾ ਨਹੀਂ ਮੇਰੇ ਨਾਲ ਕੀ ਹੋਵੇਗਾ ਸਾਧ ਸੰਗਤ ਜੀ ਤਾਂ ਉਸਨੇ ਅਗਲੇ ਦਿਨ ਸੰਤ ਮਹਾਪੁਰਸ਼ਾਂ ਜੀ ਦੇ ਕੋਲ ਗਈ ਉਹ ਬੱਚੀ ਤਾਂ ਉਸਨੇ ਜਾ ਕੇ ਬਾਬਾ ਜੀ ਨੂੰ ਦੱਸਿਆ ਭਾਈ ਕਿ ਬਾਬਾ ਜੀ ਇਦਾਂ ਇਦਾਂ ਕਰਕੇ ਉਹ ਬੀਬੀ ਆਉਂਦੀ ਏ ਜਿਹੜੀ ਸੇਵਾ ਕਰਦੀ ਏ ਉਸਨੇ ਕੱਲ ਮੇਰਾ ਹੱਥ ਦੇਖਿਆ ਸੀ ਮਹਾਪੁਰਸ਼ ਜੀ ਉਹ ਤਾਂ ਕਹਿੰਦੀ ਤੇਰੀ ਆ ਵੀ ਲਕੀਰ ਮਾੜੀ ਹੈ ਤੇਰੀ ਆ ਵੀ ਲਕੀਰ ਮਾੜੀ ਹੈ ਤੇਰਾ ਤੇ ਸਮਾਂ ਹੀ ਮਾੜਾ ਹੈ ਤੇਰੀ ਕਿਸਮਤ ਹੀ ਮਾੜੀ ਹੈ ਤੂੰ ਕਿੱਦਾਂ ਦੀ ਕਿਸਮਤ ਲਕਵਾ ਕੇ ਆਈ ਹੈ ਕਿੱਦਾਂ ਦੇ ਕਰਮ ਲਿਖਵਾ ਕੇ ਆਈ ਹੈ ਸਾਧ ਸੰਗਤ ਜੀ ਮਹਾਂਪੁਰਸ਼ ਤੁਹਾਨੂੰ ਪਤਾ ਪਾਈ ਕਿਸੇ ਟਾਈਮ ਉਹ ਆਪਣੀ ਰਜਾ ਵਿੱਚ ਹੁੰਦੇ ਨੇ ਉਹ ਮਜ਼ਾਕ ਵੀ ਕਰਦੇ ਸਨ ਸਾਧ ਸੰਗਤਾਂ ਦੀਆਂ ਰੱਬ ਦੀਆਂ ਰੱਬ ਹੀ ਜਾਣੇ ਸਾਤ ਸੰਗਤ ਜੀ ਉਹਨਾਂ ਦੀ ਪਈ ਆਪਣੀ ਰਜਾ ਹੈ ਜਿਨ੍ਹਾਂ ਨੇ ਉਹਨਾਂ ਨੂੰ ਸਮਝਿਆ ਹੈ ਸਾਤ ਸੰਗਤ ਜੀ ਉਹਨਾਂ ਨੇ ਸੁੱਖਾਂ ਦੀ ਪ੍ਰਾਪਤੀ ਕਰ ਲਈ ਹੈ ਨਹੀਂ ਤਾਂ ਸਾਤ ਸੰਗਤ ਜੀ ਸਭ ਨਿੰਦਣ ਨਿੰਦਣ ਵਾਲੇ ਹੀ ਹਨ ਨਿੰਦਿਆ ਤੋਂ ਬਿਨਾ ਸਾਤ ਸੰਗਤ ਜੀ ਉਹਨਾਂ ਨੂੰ ਕੁਝ ਵੀ ਨਹੀਂ ਆਉਂਦਾ ਸਾਤ ਸੰਗਤ ਜੀ ਜਿਨ੍ਹਾਂ ਨੇ ਕੋਠੇ ਚੜ੍ਹ ਕੇ ਕਦੇ ਦੇਖਿਆ ਹੀ ਨਹੀਂ ਉਹਨਾਂ ਨੂੰ ਕੀ ਪਤਾ ਕੀ ਕੋਠੇ ਉੱਤੇ ਕੀ ਪਿਆ ਹੈ ਸਾਧ ਸੰਗਤ ਜੀ ਇਸੇ ਤਰ੍ਹਾਂ ਹੀ ਪਾਈ ਜਿਨ੍ਹਾਂ ਨੇ ਕਦੀ ਗੁਰਬਾਣੀ ਪੜਿਆ ਹੀ ਨਹੀਂ ਉਸ ਦਾ ਰਸ ਮਾਣਿਆ ਹੀ ਨਹੀਂ ਸਾਧ ਸੰਗਤ ਜੀ ਜਿਨ੍ਹਾਂ ਨੇ ਬਾਣੀ ਨਾਲ ਪ੍ਰੇਮ ਕੀਤਾ ਹੀ ਨਹੀਂ ਸਾਧ ਸੰਗਤ ਜੀ ਉਹਨਾਂ ਨੂੰ ਇਸ ਗੱਲ ਦਾ ਕੀ ਪਤਾ ਕਿ ਬਾਣੀ ਦਾ ਆਨੰਦ ਕੀ ਹੈ ਬਚਨਾਂ ਦੀ ਕੀ ਗੱਲਬਾਤ ਹੈ ਬਚਨਾਂ ਦੇ ਵਿੱਚ ਕਿੰਨਾ ਕੁਝ ਹੈ ਸਾਥ ਸੰਗਤ ਜੀ ਮਹਾਪੁਰਸ਼ਾਂ ਨੇ ਕਿਹਾ ਪਾਈ ਲਿਆ ਮੈਨੂੰ ਆਪਣਾ ਹੱਥ ਦਿਖਾ ਸਾਥ ਸੰਗਤ ਜੀ ਤਾਂ ਉਸ ਬੱਚੀ ਨੇ ਆਪਣਾ ਹੱਥ ਅੱਗੇ ਕੀਤਾ ਤਾਂ ਮਹਾਪੁਰਸ਼ਾਂ ਜੀ ਨੇ ਜਦੋਂ ਉਸ ਦਾ ਹੱਥ ਦੇਖਿਆ ਤਾਂ ਸਾਥ ਸੰਗਤ ਜੀ ਮਹਾਪੁਰਸ਼ ਕਹਿੰਦੇ ਭਾਈ ਤੇਰੀ ਆਗ ਵੀ ਲਕੀਰ ਚੰਗੀ ਹੈ ਆਹ ਤਾਂ ਤੇਰੀ ਲਕੀਰ ਬਹੁਤ ਚੰਗੀ ਹੈ ਸਾਥ ਸੰਗਤ ਜੀ ਜੋ ਮਹਾਪੁਰਸ਼ ਜੀ ਉਸ ਦਾ ਹੱਥ ਦੇਖ ਰਹੇ ਸੀ ਨਾ ਤਾਂ ਮਹਾਪੁਰਸ਼ ਜੀ ਨੇ ਉਸ ਦਾ ਹੱਥ ਦੇਖਦੇ ਦੇਖਦੇ ਉਸ ਦੇ ਹੱਥਾਂ ਦੀਆਂ ਲਕੀਰਾਂ ਬਦਲ ਦਿੱਤੀਆਂ ਸਾਧ ਸੰਗਤ ਜੀ ਤਾਂ ਮਹਾਪੁਰਸ਼ ਜੀ ਕਹਿੰਦੇ ਭਾਈ ਤੂੰ ਕੱਲ ਨੂੰ ਆ ਬੀਬੀ ਨੂੰ ਆਪਣਾ ਹੱਥ ਦਿਖਾਈ ਹੁਣੇ ਸਾਧ ਸੰਗਤ ਜੀ ਜਦੋਂ ਅਗਲੀ ਸਵੇਰ ਹੋਈ ਉਹਨੇ ਵੀ ਸੇਵਾ ਕੀਤੀ ਉਸ ਬੀਬੀ ਨੇ ਵੀ ਸੇਵਾ ਕੀਤੀ ਤਾਂ ਸਾਧ ਸੰਗਤ ਜੀ ਜਦੋਂ ਉਹ ਸੇਵਾ ਕਰਕੇ ਹਟ ਗਈਆਂ ਤਾਂ ਉਸਨੇ ਕਿਹਾ ਕਿ ਆਂਟੀ ਜੀ ਮੇਰਾ ਹੱਥ ਦੇਖੋਗੇ ਅੱਜ ਸਾਧ ਸੰਗਤ ਜੀ ਜਦੋਂ ਉਸ ਬੀਬੀ ਨੇ ਹੱਥ ਦੇਖਿਆ ਤਾਂ ਉਹ ਹੈਰਾਨ ਰਹਿ ਗਈ ਕਿ ਉਸਨੇ ਕਿਹਾ ਕਿ ਬੱਚੀ ਤੇਰੇ ਤਾਂ ਹੱਥਾਂ ਦੀਆਂ ਲਕੀਰਾਂ ਹੀ ਬਦਲ ਗਈਆਂ ਸਾਧ ਸੰਗਤ ਜੀ ਉਹ ਚੁੱਪ ਰਹੀ ਉਸਨੇ ਜੋ ਬੋਲ ਰਹੀ ਸੀ ਉਹ ਸੁਣੀ ਗਈ ਤੇਰੀ ਤਾਂ ਆ ਵੀ ਲਕੀਰ ਚੰਗੀ ਹੋਈ ਤੇਰੀ ਅਭਿਚੰਗੀ ਹੋਈ ਤੇਰੇ ਤੱਕ ਕਰਮ ਹੀ ਬਹੁਤ ਚੰਗੇ ਹੋ ਗਏ ਸਾ ਸੰਗਤ ਜੀ ਇਸੇ ਤਰ੍ਹਾਂ ਹੀ ਪਾਈ ਮਹਾਪੁਰਸ਼ ਸਭ ਜਾਣੀ ਜਾਣ ਨਹੀਂ ਸਾ ਜੀ ਉਹਨਾਂ ਨੂੰ ਕੌਣ ਜਾਣ ਸਕਦਾ ਹੈ ਸਾ ਸੰਗਤ ਜੀ ਇਸੇ ਤਰ੍ਹਾਂ ਹੀ ਪਾਈ ਜਦੋਂ ਉਹ ਬੱਚੀ ਰੋਜ਼ ਸ਼ਰਧਾ ਭਾਵਨਾ ਦੇ ਨਾਲ ਸੇਵਾ ਕਰਦੀ ਸਾ ਸੰਗਤ ਜੀ ਸਿਮਰਨ ਕਰਦੀ ਤਾਂ ਮਹਾਪੁਰਸ਼ ਜੀ ਉਸ ਦੀ ਸੇਵਾ ਭਾਵਨਾ ਤੋਂ शरदा भावना ਤੋਂ ਬਹੁਤ ਖੁਸ਼ ਹੋਈ ਸਾਧ ਸੰਗਤ ਜੀ ਤਾਂ ਉਹ ਮਹਾਪੁਰਸ਼ਾਂ ਜੀ ਨੇ ਪੂਰਨ ਬ੍ਰਹਮ ਗਿਆਨੀ ਸੰਤ ਬਾਬਾ ਅਜੀਤ ਸਿੰਘ ਜੀ ਨੇ ਉਹਨਾਂ ਨੇ ਉਸ ਬੱਚੀ ਨੂੰ ਆਪਣੇ ਕੋਲ ਬੁਲਾਇਆ ਸਾਧ ਸੰਗਤ ਜੀ ਜਦੋਂ ਮਹਾਪੁਰਸ਼ਾਂ ਜੀ ਨੇ ਉਸਨੂੰ ਕੋਲ ਬੁਲਾਇਆ ਤਾਂ ਬਾਬਾ ਜੀ ਕਹਿੰਦੇ ਭਾਈ ਭਾਈ ਗ੍ਰਹਿਸਤ ਤੋਂ ਬਿਨਾਂ ਜੀਵਨ ਨਹੀਂ ਨਿਕੱਢਿਆ ਜਾ ਸਕਦਾ ਸਾਧ ਸੰਗਤ ਜੀ ਬੱਚੀ ਚੁੱਪ ਰਹੀ ਤਾਂ ਬਾਬਾ ਜੀ ਨੇ ਉਸ ਨੂੰ ਪੁੱਛਿਆ ਭਾਈ ਤੈਨੂੰ ਕਿਦਾਂ ਦਾ ਮੁੰਡਾ ਚਾਹੀਦਾ ਹੈ ਸਾਧ ਸੰਗਤ ਜੀ ਉਹ ਸੰਗਦੀ ਰਹੀ ਉਹ ਕੁਝ ਨਾ ਬੋਲੀ ਸਾਧ ਸੰਗਤ ਜੀ ਸਾਹਮਣੇ ਤੋਂ ਇੱਕ ਮੁੰਡਾ ਤੁਰਿਆ ਆ ਰਿਹਾ ਸੀ ਸਾਧ ਸੰਗਤ ਜੀ ਉਹ ਸਰਦਾਰ ਸੀ ਕਹਿੰਦੀ ਬਾਬਾ ਜੀ ਇਦਾਂ ਦਾ ਸਰਦਾਰ ਚਾਹੀਦਾ ਚਾਹੀਦਾ ਸਾਧ ਸੰਗਤ ਜੀ ਪਰ ਹੋਵੇ ਉਹ ਗੁਰਬਾਣੀ ਦੇ ਨਾਲ ਜੁੜਨ ਵਾਲਾ ਜੋ ਗੁਰਬਾਣੀ ਦੇ ਨਾਲ ਜੁੜਿਆ ਹੋਵੇ ਸਾਤ ਸੰਗਤ ਜੀ ਬਾਬਾ ਜੀ ਕਹਿੰਦੇ ਭਾਈ ਠੀਕ ਹੈ ਇਸੇ ਤਰ੍ਹਾਂ ਹੀ ਪਾਈ 7-8 ਮਹੀਨੇ ਬੀਤ ਗਏ ਤਾਂ ਸਾਤ ਸੰਗਤ ਜੀ ਬਾਬਾ ਜੀ ਨੇ ਉਸ ਵਾਸਤੇ ਵਰ ਲਪਿਆ ਸਾਤ ਸੰਗਤ ਜੀ ਤੁਸੀਂ ਹੈਰਾਨ ਹੋਵੋਗੇ ਬਾਬਾ ਜੀ ਨੇ ਉਸ ਬੱਚੀ ਦਾ ਸਾਤ ਸੰਗਤ ਜੀ ਪੱਲਾ ਉਸ ਲੜਕੇ ਦੇ ਹੱਥ ਵਿੱਚ ਫੜਾਇਆ ਬਾਬਾ ਜੀ ਨੇ ਉਸ ਬੱਚੀ ਦਾ ਆਪ ਕੰਨਿਆਦਾਨ ਕੀਤਾ ਸਾਤ ਸੰਗਤ ਜੀ ਇਸੇ ਤਰ੍ਹਾਂ ਹੀ ਭਾਈ ਉਸ ਦੀ ਜ਼ਿੰਦਗੀ ਸਵਰ ਗਈ। ਉਸ ਦੇ ਮਾੜੇ ਲੇਖ ਵੀ ਸਿੱਧੇ ਪੈ ਗਏ। ਸਾਧ ਸੰਗਤ ਜੀ। ਬਾਣੀ ਭਾਈ ਬਾਣੀ ਇਹੀ ਕਹਿੰਦੀ ਹੈ ਭਾਈ ਜੋ ਗੁਰੂ ਕਹੈ ਸੋਈ ਭਲ ਮੰਨ। ਸਾਧ ਸੰਗਤ ਜੀ। ਬਾਣੀ ਨੂੰ ਪੜੋ ਸਮਝੋ ਸਾਧ ਸੰਗਤ ਜੀ। ਤੁਸੀਂ ਸਾਰੇ ਜਾਣਦੇ ਹੀ ਹੋ ਕਿ ਬਾਣੀ ਤੋ ਬਿਨਾਂ ਤੁੰ ਕੋਈ ਵੀ ਨਹੀਂ ਮਿਲ ਸਕਦਾ ਤੁਸੀਂ ਕਿੰਨਾ ਵੀ ਪੈਡਾ ਤਿਆਰ ਕਰ ਲੋ ਸਾਧ ਸੰਗਤ ਜੀ ਕਿੰਨੀ ਵੀ ਚਾਲ ਚੱਲ ਲੋ ਕਿੱਥੇ ਮਰਜੀ ਚਲੇ ਜਾਓ ਸਾਧ ਸੰਗਤ ਜੀ ਪਰ ਜੋ ਤੁੰ ਬਾਣੀ ਨਹੀਂ ਦੇਣਾ ਹੈ ਬਾਣੀ ਤੋਂ ਹੀ ਮਿਲਣਾ ਹੈ ਸਾਧ ਸੰਗਤ ਜੀ ਅਪਖੰਡੀ ਬਾਬਿਆਂ ਪਿੱਛੇ ਨਾ ਫਿਰਿਆ ਕਰੋ ਸਾਧ ਸੰਗਤ ਜੀ ਇਹ ਤੁਸੀਂ ਸਮਾ ਖਰਾਬ ਕਰ ਲਈ ਹੋ ਜੋ ਸਮਾ ਤੁਸੀਂ ਖਰਾਬ ਕਰਨ ਵਿੱਚ ਆਪਣਾ ਟਾਈਮ ਵੇਸਟ ਕਰਦੇ ਹੋ ਨਾ ਸਾਧ ਸੰਗਤ ਜੀ ਇਹ ਹੀ ਤੁਸੀਂ ਬਾਣੀ ਪੜਿਆ ਕਰੋ ਉਸ ਦਾ ਰਸ ਮਾਣਿਆ ਕਰੋ ਬਾਣੀ ਦਾ ਆਨੰਦ ਮਾਣਿਆ ਕਰੋ ਸਾਧ ਸੰਗਤ ਜੀ ਸਾਰੇ ਹੀ ਰੋਗਾਂ ਦਾ ਦੁੱਖਾਂ ਦਾ ਇੱਕੋ ਹੱਲ ਹੈ ਪਾਈ ਬਾਣੀ ਸਾਧ ਸੰਗਤ ਜੀ ਇਹ ਸੀ ਆਪਣੀ ਅੱਜ ਦੀ ਕਥਾ ਸਾਧ ਸੰਗਤ ਜੀ ਕਥਾ ਵਧੀਆ ਲੱਗੀ ਹੋਵੇ ਤਾਂ ਲਾਈਕ ਕਮੈਂਟ ਅਤੇ ਸ਼ੇਅਰ ਜ਼ਰੂਰ ਕਰਨਾ ਜੀ ਸ਼ੇਰ ਵੱਤ ਵਦ ਕਰਨਾ ਜੀ ਆਪਣੇ ਰਿਸ਼ਤੇਦਾਰਾਂ ਨੂੰ ਆਪਣੇ ਭੈਣ ਭਰਾਵਾਂ ਨੂੰ ਦੋਸਤਾਂ ਮਿੱਤਰਾਂ ਨੂੰ ਤਾਂ ਜੋ ਸਾਥ ਸੰਗਤ ਜੀ ਕੋਈ ਭੁੱਲਿਆ ਪਟਕਿਆ ਹੋਇਆ ਇਸ ਬਾਣੀ ਦੇ ਨਾਲ ਜੁੜ ਸਕੇ ਸਾਥ ਸੰਗਤ ਜੀ ਸਾਡਾ ਇੱਕੋ ਹੀ ਕੰਮ ਹੈ ਬਾਣੀ ਨਾਲ ਜੁੜਨਾ ਤੇ ਬਾਣੀ ਦੇ ਨਾਲ ਜੋੜਨਾ ਸਾਥ ਸੰਗਤ ਜੀ ਕਥਾ ਵਧੀਆ ਲੱਗੀ ਹੋਵੇ ਤੇ ਕਮੈਂਟ ਬਾਕਸ ਵਿੱਚ ਸੰਤ ਪਾਪਾ ਅਜੀਤ ਸਿੰਘ ਜੀ ਹਾਂ ਸਾਡੀ ਬੜੇ ਲਿਖ ਕੇ ਹਾਜ਼ਰੀ ਲਗਵਾਉਣਾ ਜੀ ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਵੇ ਸਾਧ ਸੰਗਤ ਜੀ ਜੇ ਕੋਈ ਸੁਝਾ ਦੇਣਾ ਚਾਹੁੰਦੇ ਹੋ ਤਾਂ ਕਮੈਂਟ ਬਾਕਸ ਵਿੱਚ ਜ਼ਰੂਰ ਲਿਖਣਾ ਜੀ ਸਾਧ ਸੰਗਤ ਜੀ ਬਾਬਾ ਜੀ ਦੀਆਂ ਰੋਜ਼ ਨਮੀਆਂ ਨਮੀਆਂ ਵੀਡੀਓਜ਼ ਨੂੰ ਵੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ ਤਾਂ ਜੋ ਆਪ ਜੀ ਨੂੰ ਰੋਜ਼ ਨਮੀਆਂ ਵੀਡੀਓਜ਼ ਦੇ ਵੇਖ ਸਕੋ ਹੋਇਆਂ ਪੁੱਲਾ ਚੋਕਾਂ ਦੀ ਠੀਮਾ ਵਕਸ਼ਣੀ ਜੀ ਫਤੇ ਦਾ ਜੂ ਆਪ ਫਤੇ ਵਿੱਚ ਦੇਣਾ ਜੀ ਗੱਜ ਵੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ